ਹਕੀਮ ਸਾਹਿਬ, ਮਰ ਗਿਆ।
ਕੀ ਹੋਇਆ?
ਹਕੀਮ ਸਾਹਿਬ, ਮਰ ਗਿਆ।
ਹਕੀਮ ਨਹੀਂ ਮਰ ਗਿਆ, ਤੂੰ ਮਰ ਗਿਆ ਤੂੰ।
ਹਕੀਮ ਸਾਹਿਬ, ਮੇਰੇ ਕੋਈ ਬੋਤਲ ਬੂਤਲ ਲਾ ਦਿਓ।
ਤੈਨੂੰ ਬੋਤਲਾਂ ਨਹੀਂ ਰਗੜਿਆ, ਅੱਗੇ ਥੋੜੀਆਂ ਬੋਤਲਾਂ ਪੀਤੀਆਂ ਤੂੰ।
ਹਕੀਮ ਸਾਹਿਬ, ਮੈਨੂੰ ਇੱਥੇ ਦਾਖਲ ਕਰ ਲਓ, ਮੈਨੂੰ ਜਵਾਬ ਨਾ ਦਿਓ ਜੋ।
ਉਹ ਤੇਰੇ ਵਰਗੇ ਮਰੀਜ਼ ਨੂੰ ਹਕੀਮ ਨਹੀਂ ਜਵਾਬ ਦਿੰਦਾ, ਘਰ ਦੇ ਜਵਾਬ ਦੇ ਜਾਂਦੇ ਆ। ਜਾ ਬਈ, ਸਾਡੇ ਤੋਂ ਨਹੀਂ ਸੰਭਦਾ।
ਨਹੀਂ ਹਕੀਮ ਸਾਹਿਬ।
ਪਹਿਲਾਂ ਮੈਨੂੰ ਇਹ ਦੱਸ, ਚਾਰ ਮੰਗਣੀਆਂ ਟੁੱਟੀਆਂ ਤੇਰੀਆਂ? ਜਦੋਂ ਹਕੀ ਹਕੀਮ ਨੂੰ ਸਹੀ ਗੱਲ ਹੀ ਨਹੀਂ ਦੱਸਣੀ, ਹਕੀਮ ਇਲਾਜ ਘੱਟਾ ਕਰੇ।
ਟੁੱਟੀਆਂ ਨਹੀਂ ਹਕੀਮ ਸਾਹਿਬ, ਉਹ ਤਾਂ ਮੈਨੂੰ ਕੁੜੀਆਂ ਪਸੰਦ ਨਹੀਂ ਸੀ।
ਇਹ ਗੱਲ ਉਹਨਾਂ ਕੁੜੀਆਂ ਦੇ ਮੂੰਹ ਤੇ ਕਹਿ ਸਕਦਾ ਤੂੰ?
ਹਕੀਮ ਸਾਹਿਬ।
ਤੇਰੀ ਵੱਡੇ ਭਰਾ ਨਾਲ ਤੇਰੀ ਬੋਲਚਾਲ ਬੰਦ ਹੈ ਨਾ?
ਸਾਡੇ ਘਰ ਦਾ ਮਸਲਾ।
ਸਾਰੀ ਬਿਮਾਰੀ ਦੀ ਜੜ ਹੀ ਇਹ ਆ।
ਉਹ ਕਿਵੇਂ, ਉਹ ਕਿਵੇਂ?
ਟੈਨਸ਼ਨ।
ਹਕੀਮ ਸਾਹਿਬ, ਉਹ ਦੇਸੀ ਦਵਾਈਆਂ ਦਾ ਕੰਮ ਤੁਸੀਂ ਕਿੱਥੋਂ ਸਿੱਖਿਆ ਹਾ?
ਮੈਂ ਆਪਦੇ ਬਜ਼ੁਰਗਾਂ ਤੋਂ ਸਿੱਖਿਆ ਹਕੀਮੀ ਦਾ ਇਲਾਜ ਕੰਮ ਕਰਨਾ। ਤਿੰਨ ਸਾਲ ਕਾਲਜ ਦੇ ਅੱਗੇ ਮੈਂ ਛੋਲੇ ਵੇਚੇ ਆ, ਡਿਗਰੀ ਆ ਮੇਰੇ ਕੋਲ।
ਕਿੱਥੋਂ ਆਈ?
ਉਹ ਤਾਂ ਕੋਈ ਰੇਹੜੀ ਤੇ ਭੁੱਲ ਗਿਆ ਸੀ, ਆਪਾਂ ਚੱਕ ਲਈ। ਤੂੰ ਮੈਨੂੰ ਦੱਸ, ਕੁਲਫੀਆਂ ਵਾਲੇ ਕੋਲ ਜਾ ਕੇ ਬਹਿਣਾ ਨਾ?
ਉਹ ਤਾਂ ਮੇਰਾ ਦੋਸਤ ਆ, ਮੈਂ ਬੈਠਾ ਨਾ ਉਹਦੇ ਕੋਲ ਜਾ ਕੇ।
ਜਾਂ ਫਿਰ ਇਲਾਜ ਵੀ ਉਹਦੇ ਕੋਲੋਂ ਹੀ ਕਰਾ ਲਾ ਜਾ ਕੇ।
ਉਹਨੇ ਕੀ ਕੀਤਾ ਹੁਣ?
ਬਸ ਅੱਜ ਉਹਦੇ ਕੋਲ ਬੈਠਣਾ ਛੱਡ ਦੇ, ਤੂੰ ਚੰਗਾ ਭਲਾ।
ਹਕੀਮ ਸਾਹਿਬ, ਮੇਰੀ ਕੋਈ ਬਿਮਾਰੀ ਦੀ ਸਮਝ ਲੱਗੀ ਤੁਹਾਨੂੰ?
ਇੱਕ ਤਾਂ ਤੁਹਾਡੇ ਲੋਕਾਂ ਨੂੰ ਕਾਹਲੀ ਮਾਰ ਗਈ। ਪੰਜ ਸਾਲ ਹੋ ਗਏ ਨਾ ਮੈਨੂੰ ਲੱਗੇ ਪਏ ਨੂੰ, ਹੌਲੀ ਹੌਲੀ ਤੇਰੀ ਬਿਮਾਰੀ ਦੀ ਸਮਝ ਵੀ ਆ ਜੂਗੀ।